ਚੱਲ ਰਿਹਾ। ਅੱਗੇ ਜਿਹੜੀਆਂ ਹੁਣ ਮੰਗਾਂ ਅਸੀਂ ਚੀਫ ਸੈਕਟਰੀ ਸਾਹਿਬ ਨਾਲ ਲਈ ਸੀ ਆਪਣੀ ਡਿਮਾਂਡਾਂ ਬਾਰੇ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ। ਤੁਹਾਡੇ ਨਾਲ ਮੀਟਿੰਗ ਪਿਛਲੇ ਮੰਗਲਵਾਰ ਸਾਡੇ ਨਾਲ ਮੀਟਿੰਗ ਸੀਗੀ ਸਕੱਤਰ ਸਾਹਿਬ ਦੀ, ਤੇ ਅਸੀਂ ਪੋਸਟਪੋਨ ਕਰਕੇ ਅਗਲੇ ਮੰਗਲਵਾਰ ਕਰੀ ਹੈ। ਤਾਂ ਮੀਟਿੰਗਾਂ ਦਾ ਦੌਰ ਹੈ ਤੇ ਉਹਦੇ ਵਿੱਚ ਕੀ ਹੋ ਗਿਆ, ਰੈਲੀਆਂ ਜਿਵੇਂ ਇਲੈਕਸ਼ਨ ਚੱਲ ਰਹੇ ਸੀਗੇ, ਚਾਰ ਜਿਮਨੀ ਇਲੈਕਸ਼ਨ ਸੀ, ਉਹਦੇ ਵਿੱਚ ਵੀ ਜਥੇਬੰਦੀਆਂ ਰੁੱਝੀਆਂ ਹੋਈਆਂ ਸੀਗੀਆਂ ਸਾਰੇ ਐਕਸ਼ਨ ਕਰਨ ਵਾਸਤੇ। ਤਾਂ ਇਸ ਕਰਕੇ ਐਸੀ ਗੱਲ ਨਹੀਂ ਅਸੀਂ ਠੰਡੇ ਨਹੀਂ ਬੈਠੇ, ਇੱਕ ਰਣਨੀਤੀ ਤਹਿਤ ਅਸੀਂ ਆਪਣੀ ਕਾਰਵਾਈ ਉਲੀਕੀ ਹੋਈ ਹੈ, ਚੱਲ ਰਹੀ ਹੈ। ਜਿਵੇਂ ਤੁਸੀਂ ਦੇਖਿਆ ਉਸ ਟਾਈਮ ਜਿਹੜਾ ਇੱਕ ਮਾਹੌਲ ਹੁੰਦਾ, ਇੱਕ ਸਮਾਂ ਹੁੰਦਾ, ਅਸੀਂ ਇੱਕ ਰਣਨੀਤੀ ਦੇ ਤਹਿਤ ਆਪਣੀ ਕੋਈ ਵੀ ਐਕਸ਼ਨ ਕਰਦੇ ਹਾਂ। ਉਹਦੇ ਤਹਿਤ ਇਦਾਂ ਸੀਗਾ ਕਿ ਦੇਖੋ ਸਰਕਾਰ ਕਿਆ ਕਰਦੀ ਸੀ, ਜਦ ਆਪਾਂ ਡਿਮਾਂਡਾਂ ਲੈ ਕੇ ਜਾਂਦੇ ਸੀ, ਜਿੰਨੀਆਂ ਵੀ ਜਥੇਬੰਦੀਆਂ ਲੈ ਕੇ ਗਈਆਂ, ਸਰਕਾਰ ਕਿਆ ਕਰਦੀ ਸੀ, ਮੀਟਿੰਗਾਂ ਦਿੰਦੀ ਸੀ, ਮੀਟਿੰਗਾਂ ਦੇ ਕੇ ਉਹ ਤੋਂ ਬਾਅਦ ਮੀਟਿੰਗਾਂ ਤੋਂ ਭੱਜਦੀ ਸੀ, ਨਾ ਉਹਨਾਂ ਨੂੰ ਮੀਟਿੰਗਾਂ ਦੀਆਂ ਨਾ ਮੰਗਾਂ ਪੂਰੀਆਂ ਹੋਈਆਂ। ਤੇ ਜਿਹੜਾ ਉਹ ਸਮਾਂ ਸੀਗਾ, ਇੱਕ ਦੀਵਾਲੀ ਤਿਉਹਾਰ ਜਿਹੜਾ ਕਿ ਸਾਰੇ ਭਾਰਤ 'ਚ ਮਨਾਇਆ ਜਾਂਦਾ ਹੈ, ਉਹਦੇ ਤੇ ਸਰਕਾਰਾਂ ਪਿਛਲੀਆਂ ਜਿਹੜੀਆਂ ਸਰਕਾਰਾਂ ਜ਼ਰੂਰ ਕੁਝ ਨਾ ਕੁਝ ਦਿੰਦੀਆਂ। ਤੇ ਉਹਦੇ ਵਿੱਚ ਸਾਨੂੰ ਇਦਾਂ ਹੋਇਆ ਵੀ ਕਿਉਂ ਨਾ ਆਪਾਂ ਸਿਰਫ ਇੱਕ DA ਦੀ ਪਹਿਲਾਂ ਮੰਗ ਰੱਖੀਏ, ਕਿਉਂਕਿ ਇਹ ਦੀਵਾਲੀ ਦਾ ਤਿਉਹਾਰ ਹੈ, ਜੇ ਅਸੀਂ ਸਾਰੀ ਮੰਗਾਂ ਲੈ ਕੇ ਜਾਂਦੇ ਹਾਂ ਉਹ ਡਿਸਕਸ ਟੇਬਲ ਤੇ ਹੋਣਗੀਆਂ, ਉਹਦੇ 'ਚ ਟਾਈਮ ਲੱਗ ਜਾਂਦਾ। ਇਸ ਕਰਕੇ ਅਸੀਂ ਇੱਕ DA ਦੀ ਮੰਗ ਉਸ ਟਾਈਮ ਰੱਖੀ, ਸਮੇਂ ਦੀ ਮੰਗ ਸੀ, ਲੋਕਾਂ ਦੀ ਡਿਮਾਂਡ ਸੀ ਵੀ DA ਤਾਂ ਮਿਲਣਾ ਚਾਹੀਦਾ, ਕਿਉਂਕਿ ਅਸੀਂ 15% ਪਿੱਛੇ ਚੱਲ ਰਹੇ ਸੀ। ਤਾਂ DA ਪਿੱਛੇ ਅਸੀਂ ਐਜੀਟੇਸ਼ਨ ਬਹੁਤ ਦੱਬ ਕੇ ਕੀਤਾ ਪੂਰਾ, ਸਾਡਾ ਮਤਲਬ ਸਾਰਿਆਂ ਨੂੰ ਸਾਥੀਆਂ ਨੇ ਸਾਡੇ ਨੇ ਸਾਥ ਵੀ ਦਿੱਤਾ। ਤੇ ਉਹਦੇ ਚਲੋ ਅਸੀਂ ਨਹੀਂ ਕਹਿੰਦੇ ਸਰਕਾਰ ਨੇ 4% ਦਿਆ, ਜਿਹੜਾ ਸਾਨੂੰ ਊਂਟ ਦੇ ਮੂੰਹ 'ਚ ਜੀਰੇ ਵਾਲਾ ਕੰਮ ਹੈ, ਜਦਕਿ ਸਾਡਾ 11% DA ਹੋਰ ਪੈਂਡਿੰਗ ਹੈ। ਤੇ ਅਸੀਂ ਆਸ ਕਰਦੇ ਹਾਂ ਸਰਕਾਰ ਜਲਦੀ ਤੋਂ ਜਲਦੀ ਉਹ DA ਵੀ ਸਾਡਾ ਕੱਢੇ। ਇਹ ਤੋਂ ਇਲਾਵਾ ਜਿਹੜੀ ਇੱਥੇ ਮੈਂ ਇਹ ਦੱਸਣਾ ਚਾਹੁੰਦਾ DA ਸਾਡਾ ਕਿਉਂ ਰੁਕ ਰਿਹਾ, ਉਹਦਾ ਮੇਨ ਕਾਰਨ DA ਰੁਕਣ ਦਾ ਇਦਾਂ ਹੈ ਕਿ ਸਰਕਾਰ ਜਦ ਤੱਕ IAS IPS ਅਫਸਰ ਦਾ DA ਸਾਡੇ ਨਾਲ ਲਿੰਕ ਨਹੀਂ ਕਰਦੀ, ਜਦ ਤੱਕ ਸਾਡਾ DA ਦਾ ਏਰੀਅਰ ਦਾ ਇਹੀ ਹਾਲ ਰਹੇਗਾ। IAS IPS ਅਫਸਰ ਆਪਣਾ DA arrear ਲੈ ਜਾਂਦੇ ਆ ਟਾਈਮ ਤੇ, ਅੱਜ ਉਹ ਪੂਰਾ ਏਰੀਅਰ ਲੈ ਰਿਹਾ, ਪੂਰਾ ਏਰੀਅਰ ਲੈ ਕੇ ਪੂਰਾ DA ਅੱਜ ਲੈ ਰਿਹਾ ਜਿਹੜਾ ਜਿੰਨਾ ਸੈਂਟਰ ਗਵਰਨਮੈਂਟ ਦੇ ਰਹੀ ਹੈ। ਤੇ ਅਸੀਂ ਪਿੱਛੇ ਚੱਲ ਰਹੇ ਹਾਂ ਕਿਉਂਕਿ ਸੈਪਰੇਟ ਕਰਤਾ ਇਸ ਕਾਂਗਰਸ ਸਰਕਾਰ ਨੇ, ਪਿਛਲੀ ਸਰਕਾਰ ਨੇ ਆ ਕੇ। ਅਸੀਂ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ, ਜਿਵੇਂ ਕਿ ਬਾਦਲ ਸਰਕਾਰ ਨੇ ਲਿੰਕ ਕਰਤਾ ਸੀ ਕਿ ਜੇ ਮੁਲਾਜ਼ਮਾਂ ਨੂੰ DA ਮਿਲੇਗਾ ਉਸੇ ਟਾਈਮ IAS IPS ਅਫਸਰ ਨੂੰ DA ਮਿਲੇਗਾ। ਉਹਨਾਂ ਨੇ ਚੀਫ ਸੈਕਟਰੀ ਸਾਹਿਬ ਨੂੰ ਪੁੱਛਿਆ, ਜਨਾਬ ਤੁਹਾਨੂੰ DA ਮਿਲ ਜਾਂਦਾ? ਉਹ ਕਹਿੰਦੇ ਹਾਂ ਜੀ। ਤੁਹਾਨੂੰ ਕਿੱਦਾਂ ਮਿਲਦਾ? ਕਹਿੰਦੇ ਜਦ ਜਿਸ ਖਜ਼ਾਨੇ ਵਿੱਚ ਪੈਸੇ ਜਾਂਦੇ ਤੇ ਇਹਨਾਂ ਵਾਸਤੇ ਨਹੀਂ ਆ, ਤੁਹਾਨੂੰ ਕਿੱਥੋਂ ਆਉਂਦਾ ਪੈਸਾ? ਉਹਨਾਂ ਨੇ ਚਿੱਠੀ ਜਾਰੀ ਕਰੀ ਕਿ ਜਦ ਬਾਦਲ ਸਾਹਿਬ ਨੇ ਕਰੀ ਸੀ। ਤੇ ਅਸੀਂ ਮਾਨ ਸਾਹਿਬ ਨੂੰ ਪਿਛਲੇ ਕਾਫੀ ਸਮੇਂ ਤੋਂ ਬੇਨਤੀ ਕਰ ਰਹੇ ਹਾਂ, ਮਾਨ ਸਰਕਾਰ ਨੂੰ, ਕਿ ਇਹ ਗੌਰ ਕਰੇ, ਸਾਡਾ DA pending ਤਾਂ ਹੀ ਹੁੰਦਾ, ਸਰਕਾਰ ਦੇ ਖਿਲਾਫ ਤਾਂ ਹੀ ਹਾਏ ਹਾਏ ਕਰਨੇ ਸਾਨੂੰ ਮਜਬੂਰ ਹੋਣਾ ਪੈਂਦਾ। ਲਿੰਕ ਕਰਦੇ ਸਾਡਾ ਸਰਕਾਰ DA, ਸਰਕਾਰ ਨੂੰ ਕੁਝ ਕਰਨ ਦੀ ਲੋੜ ਨਹੀਂ, DA ਆਪਣੇ ਆਪ ਟਾਈਮ ਤੇ ਕਿੱਥੋਂ ਮਰਜ਼ੀ ਨਿਕਲੇਗਾ, ਨਿਕਲ ਜਾਏਗਾ।